ਲਓ ਵੀ ਮਿੱਤਰੋ, ਸਾਝਰੇ ਸਾਝਰੇ ਪਹੁੰਚ ਗਏ ਭੱਠੇ ਤੇ। ਪੀਲੀ ਇੱਟ ਚੱਕ ਰਹੇ ਆ ਕਬੂਤਰਾਂ ਖਾਤਰ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਅਸੀਂ ਆਏ ਤੇ ਬਾਹਰ ਕਿਤੇ, ਪੀਲੀ ਇੱਟਾਂ ਦਿਖੀਆਂ, ਅਸੀਂ ਕਿਹਾ ਚੱਲ ਚੱਕ ਲੈਂਦੇ ਆ, ਕਿਉਂਕਿ ਹੁਣ ਚੱਲ ਬੱਚੇ ਬੱਚੇ ਪਾਲਣਗੇ, ਉਹਨਾਂ ਨੂੰ ਪਾਇਆ ਕਰਾਂਗੇ ਕੁੱਟ ਕੇ। ਤੇ ਜਿੰਨੀਆਂ ਕੁ ਹੋ ਸਕਿਆ ਚੱਕ ਰਹੇ ਆ। ਉਹ ਦੇਖੋ ਕਰਨ ਚੱਕ ਰਿਹਾ। 8-10 ਇੱਟਾਂ ਲੈ ਜਾਂਦੇ ਆ ਤੇ ਫਿਰ ਜਾ ਕੇ ਕੁੱਟ ਕੇ ਪਾ ਦਾਂਗੇ, ਠੀਕ ਆ। ਤੇ ਚੱਲਦੇ ਆ, ਕੋਈ ਨਹੀਂ, ਘਰ ਨੂੰ, ਇੰਨੇ ਚੱਕ ਲਈਏ ਇੱਟਾਂ। ਲਓ ਜੀ ਮਿੱਤਰੋ, ਪਹੁੰਚੇ ਆ ਖੇਤ, ਪੈ ਰਿਹਾ ਮੱਕੀ ਦਾ ਅਚਾਰ। ਤੇ ਇਹ ਮਸ਼ੀਨ ਥੋੜਾ ਥੋੜਾ ਛੱਡਦੀ ਆ ਸਾਈਡਾਂ ਤੇ, ਉਹ ਫਿਰ ਭਾਊ ਵੱਢ ਰਿਹਾ। ਆਹ ਦੇਖ ਲਓ, ਆਹ ਸਿਸਟਮ ਹੈ, ਇਹਦੇ 'ਚ ਟੋਕਾ ਗਿਰੀ ਜਾਂਦਾ, ਫਿਰ ਟਰਾਲੀਆਂ 'ਚ ਪਾ ਲਾਂਗੇ। ਪਹਿਲਾਂ ਘੇਰਾ ਬਣਾਉਣ ਨੂੰ ਸਿੱਧਾ ਟੋਏ 'ਚ ਪਾ ਰਹੇ ਆ। ਇੰਨੀ ਫਾਂਟ ਲੈ ਕੇ ਜਾਂਦੀ ਹੈ, ਦੇਖ ਲਓ, ਲੈ ਜਾਂਦੀ ਹੈ ਚਾਰ ਸਿਆੜਾਂ ਦੀ, ਮਤਲਬ ਕਿ ਆਹ ਜਿਹੜੇ ਚਾਰ ਬੀਜੇ ਹੋਏ, ਜਿਵੇਂ ਇੱਕ, ਦੋ, ਤਿੰਨ, ਚਾਰ, ਇੰਨੀ ਫਾਂਟ ਲੈ ਜਾਂਦੀ ਹੈ। ਦਿਖਾਉਣੇ ਆ ਤੁਹਾਨੂੰ ਫਾਂਟ ਲੱਗਦੀ ਵੀ ਫਿਰ। ਸੱਤੂ ਡਰਾਈਵਰ ਹੈ, ਸੱਤੂ। ਆਪੇ ਲੱਗੇ ਹੋਏ ਆ, ਮਸ਼ੀਨ ਵਾਲਾ ਕੋਈ ਨਹੀਂ ਹੈਗਾ। ਆ ਜੱਸ ਕਰਨ ਨੂੰ ਨਹੀਂ ਆ, ਜੰਟੀ ਆ, ਆ ਸੱਤੂ ਆ। ਲੈ ਹੁਣ ਦੇਖੋ ਫਿਰ ਕਿਵੇਂ ਚੱਲਦਾ ਸਿਸਟਮ। ਲਓ ਵੀ, ਚੱਲ ਪਿਆ ਟੋਕਾ, ਦੇਖ ਲਓ। ਆਹ ਦੇਖੋ, ਇੰਨੀ ਫਾਂਟ ਲੈ ਜਾਂਦੀ ਆ। ਦੋ ਗੇੜਿਆਂ 'ਚ ਇੰਨਾ ਘੇਰਾ ਖਾਲੀ ਕਰ ਦੂਗੀ। ਲਓ ਵੀ ਮਿੱਤਰੋ, ਪਹੁੰਚ ਗਏ ਘਰੇ ਤੇ ਦਾਣੇ ਪਏ ਨੇ ਥੋੜੇ ਜਿਹੇ ਕਬੂਤਰਾਂ ਨੂੰ। ਮੌਸਮ ਠੰਡਾ ਹੋ ਰਿਹਾ ਤੇ ਪਾਣੀ ਬਦਲ ਦਈਏ ਯਾਰ, ਪਾਣੀ ਨਹੀਂ ਹੈਗਾ। ਆਹ ਬੱਚਾ ਵੀ ਹੋ ਗਿਆ ਸੈੱਟ ਹੁਣ, ਐਨ ਓਕੇ ਆ। ਤੇ ਚਲੋ ਪਾਣੀ ਪੂਣੀ ਚੇਂਜ ਕਰਾਂ ਪਹਿਲਾਂ ਮੈਂ। ਦੇਖੋ ਤਾਂ ਮੱਛਰਦਾਨੀ ਦਾ ਬਾਈ ਆ ਗਿਆ ਨਜ਼ਾਰਾ ਪੂਰਾ ਐਨ। ਤੇ ਪਾਣੀ, ਰੁਕ ਜਾਓ, ਮੈਂ ਪਾਣੀ ਲੈ ਜਾਂ ਪਹਿਲਾਂ। ਲਓ ਵੀ ਮਿੱਤਰੋ, ਪਾਣੀ ਪੂਣੀ ਕਰਤਾ ਚੇਂਜ, ਦਾਣੇ ਪਏ ਨੇ, ਕਬੂਤਰ ਓਕੇ ਦੀ ਰਿਪੋਰਟ ਸਾਰੇ। ਬੱਚੇ ਦੇਖ ਲਓ ਕਿੱਡੇ ਕਿੱਡੇ ਹੋ ਗਏ। ਉਹ ਫਿੰਡ ਜੀ ਬੱਚਾ ਨਹੀਂ ਦਿਖਦਾ, ਕਿੱਥੇ ਆਈ ਯਾਰ? ਤੇ ਮਾਰ ਲੈਨੇ ਗਾ। ਕਿੱਧਰ ਗਿਆ ਛੋਟੂ ਜਿਹਾ?
ਆ ਵੀ ਦੋਏ ਬੱਚੇ ਸੈੱਟ ਨੇ। ਉਹ ਇੱਕ ਸਿੰਗਲ ਬੱਚਾ, ਉਹ ਵੀ ਦੋਏ ਬੱਚੇ ਸੈੱਟ ਨੇ, ਉਹ ਵੀ ਦੋਏ ਸੈੱਟ ਨੇ, ਇਹਦੇ ਵੀ ਦੋਏ ਸੈੱਟ ਨੇ। ਤੇ ਉਧਰ ਆਂਡੇ ਧਰੇ ਹੋਏ ਨੇ, ਇੱਧਰ ਆਂਡੇ ਧਰਨੇ ਤਿਆਰ ਨੇ। ਡੱਬੇ ਉਹ ਨਹੀਂ ਹਲੇ, ਕੋਈ ਮੂਡ ਨਹੀਂ ਡੱਬੇ ਉਹਨਾਂ ਦਾ ਆਂਡੇ ਧਰਨੇ ਦਾ। ਚਲੋ ਓਕੇ ਰਿਪੋਰਟਾਂ ਨੇ। ਲਓ ਵੀ ਮਿੱਤਰੋ, ਲੱਗਦੇ ਹੱਥ ਆਪਾਂ ਇਹਨਾਂ ਦਾ ਵੀ ਕੰਮ ਨਿਬੇੜ ਦਈਏ, ਪਾਣੀ ਪੂਣੀ ਧਰ ਦਈਏ। ਦਾਣੇ ਇਹਨਾਂ ਨੂੰ ਵੀ ਪਾਏ ਹੋਏ ਨੇ ਟਰੇ 'ਚ। ਬੱਚੇ ਦੇਖੋ, ਇਹ ਯਾਰ ਬਹੁਤ ਵਧੀਆ ਬੱਚੇ ਪਾਲ ਰਹੇ ਨੇ ਇਹਨਾਂ ਨੇ, ਵਧੀਆ ਪਾਲੇ ਨੇ ਬੱਚੇ ਐਨ। ਆ ਦੋ ਜੋੜਿਆਂ ਨੇ ਆਂਡੇ ਰੱਖੇ ਨਹੀਂ, ਤਿੰਨ ਨੇ ਰੱਖੇ ਹੋਏ ਨੇ। ਤੇ ਚਲੋ ਪਾਣੀ ਪੂਣੀ ਕਰਾਂ ਪਹਿਲਾਂ ਇਹਨਾਂ ਦਾ ਚੇਂਜ ਮੈਂ। ਚੱਕੋ ਬਈ, ਇਹਨਾਂ ਦਾ ਵੀ ਪਾਣੀ ਕਰਤਾ ਚੇਂਜ। ਆ ਇੱਟ ਰੱਖਤੀ ਨਹੀਂ ਯਾਰ, ਨਹਾਉਣ ਜੇ ਲਾਗੇ ਦੇ ਵਿੱਚ। ਉਹ ਦੇਖ ਲਓ, ਖੁੱਡਾ ਸਲਾਬਾ ਜਿਹਾ ਕਰਤਾ, ਫਿਰ ਐਵੇਂ ਬਿਮਾਰ ਹੋਣਗੇ। ਇਹਨਾਂ ਦਾ ਵੀ ਕੰਮ ਓਕੇ ਆ। ਉੱਪਰ ਵਾਲੇ ਹਲੇ ਆਪਾਂ ਜਾਣਾ ਨਹੀਂ, ਉੱਪਰ ਦਾਣੇ ਦੂਣੇ ਪਾਣੀ ਪਾਇਆ ਹੋਇਆ ਤਾਂ ਡਾਉਣੇ ਨੇ ਕਬੂਤਰ ਜਾ ਕੇ, ਠਹਿਰ ਕੇ ਡਾਉਣੇ ਆ। ਨੂਰੀ ਆਪਣਾ ਖਾਣਾ ਖਾ ਰਹੀ ਹੈ ਤੇ ਮੋਟਰ ਤੇ ਦੇਖ ਲਓ ਅਚਾਰ ਪਾਉਣ ਲੱਗੇ ਹੋਏ ਆ, ਉੱਥੇ ਚੱਲਦੇ ਆ ਆਪਾਂ। ਇਧਰੋਂ ਕੰਮ ਕਾਰ ਜਿਹਾ ਨਿਬੇੜ ਕੇ ਪਹੁੰਚ ਗਏ। ਹਾਂ ਠੀਕ ਆ, ਪੈ ਰਿਹਾ ਅਚਾਰ, ਪੀ ਕੇ ਬੈਠਾ, ਪੀ ਕੇ। ਰਹਿ ਗਿਆ ਥੋੜਾ ਜਿਹਾ ਬਸ, ਦੋ ਟਰਾਲੀਆਂ। ਅਚਾਰ ਦਾ ਕੰਮ ਨਿਬੇੜ ਕੇ ਆ ਗਏ ਸੀ ਬਾਈ ਆਪਾਂ ਖਮਾਣੋ, ਤੇ ਗੁਰੀ ਲਾਇਸੈਂਸ ਬਣਾਉਣ ਗਿਆ। ਤੁਹਾਨੂੰ ਮੈਂ ਸਾਰਾ ਪ੍ਰੋਸੈਸ ਦੱਸੂਗਾ ਵੀ 16 ਸਾਲ ਦੇ ਬੱਚੇ ਦਾ ਕਿਵੇਂ ਲਾਇਸੈਂਸ ਬਣਾ ਸਕਦੇ ਆ। ਲਓ ਵੀ ਮਿੱਤਰੋ, ਪਹੁੰਚ ਗਏ ਕੋਠੇ ਤੇ ਹੁਣ ਆਪਾਂ। ਬਲੌਗ 3 ਦਿਨ ਚ ਪੂਰਾ ਹੁੰਦਾ ਹਰੇਕ ਹੀ। ਸਾਲਾ ਟਾਈਮ ਹੀ ਨਹੀਂ ਲੱਗ ਰਿਹਾ ਯਾਰ, ਗਰਮੀ ਓ ਬਹੁਤ ਹੈ, ਕਿਆ ਕਰੀਏ। ਜੱਸੇ ਚੱਲ ਘੇਰੇ ਕਢਾ ਲਈਏ ਪੰਜ ਸੱਤ ਬੱਚਿਆਂ ਦੇ। ਲਓ ਵੀ ਦੋ ਬੱਚੇ ਫੜ ਲਏ, ਕਾਲਾ ਡੰਡਾ, ਕਾਲੀ ਟੌਰੀ ਤੇ ਕਾਲੇ ਟੂਸੇ ਵਾਲਾ। ਚਲੋ ਵੀ ਦੋਏ ਕੱਢੋ ਘੇਰੇ। ਓਕੇ ਆ ਰਿਪੋਰਟ। ਕੱਢ ਜੱਸੇ ਹੋਰ। ਕੁੰਡਾ ਭੇਟ ਦਿੰਦਾ ਮੈਂ, ਕੋਈ ਨਹੀਂ। ਫੜ ਲੈ, ਲਿਆ ਉਰੇ ਫੜਾ ਦੇ। ਆਹ ਬਹੁਤ ਚਿਰ ਮਗਰੋਂ ਉਡਾਉਣ ਲੱਗੇ ਆ ਬਾਈ, 20 ਦਿਨ ਮਗਰੋਂ ਉਡਾਉਣ ਲੱਗੇ ਆ। ਉਹ ਰੰਗੀਲਾ ਜਿਹਾ। ਚੱਲ ਓਏ, ਹੋ ਗਏ ਤਿੰਨ। ਉਹ ਪਤਾ ਨਹੀਂ ਕਿਹਦਾ ਉੱਡਦਾ, ਨਵਾਂ ਹੀ ਆ ਗਿਆ ਓਏ। ਗੁਲਾਬੀ ਜਿਹੀ ਕੱਛ ਦਾ ਆ ਜਾਂਦਾ।
ਉਹ ਗੁਲਾਬੀ ਕੱਛ ਵਾਲਾ ਵੀ ਕੱਢਾਂ ਜੀ, ਕਣਕਾਂ ਤਾਂ?
ਹਾਂ, ਉਹਦੇ ਵੀ ਚਾਰ ਕੁ ਗੇੜੇ ਕਢਾ ਲਾ। ਸਪੇਅਰ ਨਾ ਉਡਾਈਂ, ਬਹੁਤ ਟਾਈਮ ਆਉਂਦਾ ਨਹੀਂ ਫਿਰ। ਦੂਏ ਲਾਲ ਚੀਨੇ ਜੇ ਦੋ ਕੱਢ ਲਾ ਬਸ, ਇੱਕ ਆਹ ਕੱਢ ਲਾ। ਆ ਤਾਂ ਚੜ੍ਹ ਗਏ ਬਾਈ ਤਿੰਨੇ ਉੱਪਰ। ਥੋੜੇ ਘੇਰੇ ਕੱਢੇ ਆਉਣਗੇ ਹੁਣ, ਕੱਲ ਤੋਂ ਫਿਰ ਉਡਾਈਆਂ ਡੂਈਆਂ ਕਰੀਏ ਸ਼ੁਰੂ। ਇੱਕ ਉਹ ਫਿਰਦਾ ਉੱਪਰ ਕਿਸੇ ਦਾ, ਇੱਕ ਆਹ ਫਿਰਦਾ, ਇੱਕ ਆਹ ਫਿਰਦਾ, ਉਹ ਫਿਰਦਾ।
ਚੱਲ, ਲਾਲ ਚੀਨਾ ਤੇ ਗੁਲਾਬੀ ਕੱਛ ਵਾਲਾ। ਚਲੋ ਬਈ, ਚਲੋ, ਚਲੋ, ਚਲੋ। ਲਾਲ ਚੀਨਾ ਤਾਂ ਉੱਡਦਾ ਲੱਗਦਾ ਮੈਨੂੰ। ਲੈ, ਲੈ, ਲੈ। ਚੱਲ ਕੋਈ ਚੱਕਰ ਨਹੀਂ। ਕਿੰਨੇ ਹੋ ਗਏ? ਪੰਜ? ਹਾਂ, ਪੰਜ ਹੋ ਗਏ। ਇੱਕ ਹੋਰ ਉਡਾ ਦੇ ਬਸ, ਲਾਲ ਚੀਨਾ ਹੀ। ਲਓ ਵੀ, ਲਾਲ ਚੀਨੇ ਦਾ ਦੂਆ ਭਾਈ ਵੀ ਫੜ ਲਿਆ, ਗੁਲਾਬੀ ਕੱਛਾਂ ਵਾਲਾ ਲਾਲ ਚੀਨਾ। ਚੱਲ ਉਡਾ ਇਹਨੂੰ ਵੀ। ਚੱਲ, ਇਹ ਵੀ ਉਡਾ ਤਾ, ਛੇ ਹੋ ਗਏ। ਤੇ ਹੁਣ ਉਹ ਕਰ ਲਾ, ਪਾਣੀ ਜਿਹਾ ਚੇਂਜ ਕਰ ਦੇ ਇਹਨਾਂ ਦਾ, ਡੋਲ੍ਹ ਦੇ ਸਾਰਾ ਹੀ। ਥੋੜਾ ਹੀ ਹੋਣਾ ਹੈ ਨਾ? ਫੁੱਲ ਹੈ। ਸਾਲੇ ਪੀਂਦੇ ਹੈ ਉਹ ਨਹੀਂ ਇਹ। ਖਾਸਾ ਘੱਟ ਹੈ ਆ, ਥੋੜਾ ਜਿਹਾ ਤਾਂ ਪਾਣੀ। ਲਓ ਵੀ, ਆ ਚੜ੍ਹ ਗਏ, ਤਿੰਨ ਆ ਗਏ, ਚੌਥਾ ਹੋ ਗਿਆ, ਪੰਜਵਾਂ ਹੋ ਗਿਆ। ਤੇ ਇੱਕ ਆ ਦੇਖੋ, ਆਹ ਲੱਗ ਗਿਆ ਟੂਸੇ ਟੌਰੀ ਵਾਲਾ ਨਵਾਂ ਬੱਚਾ। ਉੱਚਾ ਫਿਰਦਾ, ਗੁਲਾਬੀ ਕੱਛ ਵਾਲਾ ਫਿਰਦਾ। ਤੇ ਆ ਦੋ ਤਿੰਨ ਕਬੂਤਰ ਨਵੇਂ ਆਏ ਨੇ ਪਿੰਡ 'ਚ, ਉਹ ਵੀ ਖੋਲ੍ਹੇ ਹੋਏ ਨੇ, ਉਹ ਬੈਠੇ ਨੇ ਦੇਖੋ। ਤੇ ਆ ਬਾਕੀ ਦੋ ਤਿੰਨ ਵਿੱਕੀ ਦੇ ਉੱਡਦੇ ਆ, ਇੱਕ ਦੋ ਗੱਗੀ ਦਾ ਉੱਡਦਾ ਹੁਣ। ਓਕੇ ਰਿਪੋਰਟ ਹੈ। ਪਾਣੀ ਪੂਣੀ ਪਾਉਣ ਲੱਗੇ ਆ। ਪਾਣੀ ਦਾ ਆਹ ਫਾਇਦਾ ਬਾਈ, ਆ ਪਾ ਦਿੰਨੇ ਆ, ਟੈਂਕੀ ਦਾ ਚੋਈ ਜਾਂਦਾ ਇਹ 'ਚ, ਇਹ ਪਾ ਦਿੰਨੇ ਆ। ਜੱਸੇ, ਉਹ ਠੰਡਾ ਪਾਣੀ ਵੀ ਪਾ ਦੀਂ ਫਿਰ ਬੋਤਲ, ਅੱਧੀ ਬੋਤਲ ਪਾ ਦੀਂ, ਅੱਧੀ ਤੇ ਵੱਧ। ਜੁੜ ਰਹੇ ਆ ਹਲੇ, ਥੋੜੇ ਜਿਹੇ ਆ ਗਏ ਨੀਵੇਂ, ਅੱਧਾ ਕੁ ਘੰਟਾ ਹੋਇਆ ਹਲੇ। ਉਹ ਖੜਾ ਹੈ ਗੁਲਾਬੀ ਕੱਛ, ਕਾਲੀ ਪੂੰਛ ਤੇ ਡੰਡੇ ਟੌਰੀ ਵਾਲਾ ਬੱਚਾ ਆ ਫਿਰਦਾ ਤੇ ਆ ਚਾਰ ਨੀਵੇਂ ਫਿਰਦੇ ਨੇ। ਤੇ ਜਿਹੜਾ ਨਵਾਂ ਕਬੂਤਰ ਆਇਆ ਹੋਇਆ ਤੁਹਾਨੂੰ ਦਿਖਾਉਣਾ, ਉਹ ਹੋ ਜਾਂਦਾ ਕੱਲੀ ਗੁਲਾਬੀ ਕੱਛ, ਆਪਣੇ ਵਾਲਾ ਆ ਫਿਰਦਾ। ਹਲੇ ਉੜਨ ਦੋ, ਫਿਰ ਟਾਂਗੀਆਂ ਟੂੰਗੀਆਂ ਲਾ ਕੇ ਤਾਰਦੇ ਆ ਇਹਨਾਂ ਨੂੰ। ਫਿਰ ਥੱਲੇ ਬੱਚੇ ਚੈੱਕ ਕਰਾਉਣੇ ਆ, ਸਾਰੇ ਬੱਚੇ ਨਿਕਲ ਆਏ, ਤੁਹਾਨੂੰ ਦਿਖਾ ਦਿੰਨੇ ਆ। ਲਓ ਮਿੱਤਰੋ, 40-45 ਮਿੰਟ ਹੋ ਗਏ, ਕਿਉਂਕਿ ਉਡਾਏ ਅੱਧੇ ਕਬੂਤਰ ਤਾਂ 20-22 ਦਿਨ ਮਗਰੋਂ ਉਡਾਏ ਨੇ, ਹਨਾ। ਤੁਹਾਨੂੰ ਵੀ ਪਤਾ ਹੁਣ ਬਲੌਗਾਂ ਦਾ ਵੀ ਟਾਈਮ ਜਿਹਾ ਨਹੀਂ ਲੱਗਿਆ। ਤੇ ਟਾਂਗੀ ਲਾਤੀ ਜੱਸੇ ਨੇ, ਆ ਗਏ ਬਸ ਆ ਨੀਵੇਂ। ਪਹਿਲਾਂ ਤਾਂ ਦੋਏ ਲਾਲ ਚੀਨੇ ਹੀ ਬੈਠਣਗੇ, ਫਿਰ ਉਹ ਰੰਗੀਲਾ ਜਿਹਾ ਬੈਠੂ, ਉੜ ਗਿਆ ਫੇਰ ਓਏ। ਤੇ ਬਾਕੀ ਉਹ ਦੋਨੇ ਉੱਚੇ ਖੜੇ ਨੇ, ਆਹ ਚਾਰ ਨੀਵੇਂ ਤੇ ਆ ਰਹੇ ਆ। ਕੋਈ ਨਹੀਂ, ਕਿਉਂਕਿ ਥੋੜੇ ਘੇਰੇ ਕਢਾ ਲਏ, ਹੁਣ ਆਪਾਂ ਉਡਾਇਆ ਕਰਾਂਗੇ ਇਹਨਾਂ ਨੂੰ। ਲਓ ਬਾਈ, ਦੋਏ ਲਾਲ ਚੀਨੇ, ਇੱਕ ਰੰਗੀਲਾ ਤੇ ਇੱਕ ਕਾਲੇ ਟੂਸੇ ਵਾਲਾ ਨਾ ਬੱਚਾ, ਚਾਰੇ ਆ ਗਏ। ਇਹ ਚਾਰੇ 20 ਦਿਨ ਮਗਰੋਂ ਉਡਾਏ ਨੇ। ਉਹ ਗੁਲਾਬੀ ਕੇ ਪੰਜੇ ਤੇ ਉਹ ਡੰਡੇ ਟੌਰੀ ਵਾਲਾ ਤੁਹਾਨੂੰ ਪਤਾ ਉੱਡਦਾ ਹੁੰਦਾ। ਉਹ ਦੇਖੋ, ਉਹ ਕਬੂਤਰ ਆਇਆ ਨਵਾਂ। ਯਾਰ, ਇੱਕ ਤਾਂ ਬਲਰ ਬਹੁਤ ਨਾ, ਭੰਨ ਦੇਵੇ ਫੋਨ। ਉਹ ਫਿਰਦਾ। ਤੇ ਬਾਕੀ ਆਪਣੇ ਵਾਲਾ ਇੱਕ ਆ ਫਿਰਦਾ ਤੇ ਇੱਕ ਕਿੱਧਰ ਆ ਵੀ ਗੁਲਾਬੀ ਕੱਛਾ ਕਾਲੀ ਪੂੰਛ ਵਾਲਾ?
ਦੇਖੀਂ ਮਾਰੀਂ ਨਿਗਾਹ। ਆਹ ਤਾਂ ਗਿਆ ਅੰਦਰ, ਆਹ ਵੀ ਗਿਆ ਅੰਦਰ। ਆਹ ਫਿਰਦਾ, ਆਹ ਫਿਰਦਾ ਆਪਣੇ ਵਾਲਾ ਤਾਂ ਆਹ ਫਿਰਦਾ, ਦੂਜਾ ਉਹ ਫਿਰਦਾ ਜਿਹੜਾ ਆਇਆ ਹੋਇਆ। ਚਲੋ ਦੇਖਦੇ ਹਾਂ, ਕੋਈ ਚੱਕਰ ਨਹੀਂ, ਆਪਾਂ ਆਪਣੇ ਬੰਦ ਕਰੀਏ, ਆਏ ਗਏ ਤੇ ਆਪਾਂ ਕੀ ਲੈਣਾ। ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਮਾੜਾ ਜਿਹਾ ਬਲੌਗ ਦਾ ਸਵਾਦ ਜਿਹਾ ਦਿੰਨੇ ਆ। ਤੇ ਉੜ ਤਾਂ ਕਾਫੀ ਰਹੇ ਨੇ, ਆਹ ਦੇਖੋ, ਆਹ ਉੜਦੇ ਨੇ, ਉਹ ਉੜਦਾ, ਇੱਧਰ ਉੜਦਾ। ਚਲੋ ਕੋਈ ਨਹੀਂ, ਤਾਰੀਏ ਇਹਨਾਂ ਨੂੰ, ਦਾਣਾ ਪਾਣੀ ਪਾਈਏ। ਲਓ ਵੀ ਮਿੱਤਰੋ, ਦੋ ਤਾਂ ਗਏ ਅੰਦਰ, ਦੋ ਬੈਠੇ ਆ, ਆਹ ਹਲੇ ਉੜੇ ਰਹੇ ਆ। ਆਹ ਟੌਰੀ ਡੰਡੇ ਵਾਲਾ ਤੇ ਗੁਲਾਬੀ ਕੱਛ ਕਾਲੀ ਪੂੰਛ। ਤੇ ਉਹ ਕਬੂਤਰ ਜਿਹੜਾ ਕੱਲੀ ਗੁਲਾਬੀ ਕੱਛ ਦਾ, ਉਹ ਥੱਲੇ ਆ, ਥੱਲੇ ਵਾਲਾ। ਆਪਣੇ ਵਾਲਾ ਆ ਮੂਹਰੇ ਜਾਂਦਾ, ਉਹ ਥੱਲੇ ਜਾਂਦਾ। ਤੇ ਬਾਈ ਬਾਜੀ ਤੀ ਜਿਹੜੀ ਉਹ ਤਾਂ ਕੈਂਸਲ ਹੋ ਗਈ ਮੈਨੂੰ ਲੱਗਦਾ ਮੌਸਮ ਦੇ ਹਿਸਾਬ ਨਾਲ। ਮੌਸਮ ਬਾਹਲਾ ਗੰਦਾ ਯਾਰ, ਨਾ ਤਾਂ ਮੀਂਹ ਪੈਂਦੇ ਨੇ ਸਾਲੇ, ਨਾ ਦਿਨ ਨਿਖਰਦੇ ਨੇ। ਗਰਮੀ ਇੰਨੀ ਹੋਈ ਹੋਈ ਹੈ, ਮੈਂ ਕਹਿੰਦਾ ਜੂਨ ਮਹੀਨੇ ਤੋਂ ਵੀ ਵੱਧ। ਸਾਲਾ ਸਵਾਦ ਜਿਹਾ ਨਹੀਂ ਆ ਰਿਹਾ, ਨਾ ਕਬੂਤਰ ਉਡਾਉਣ ਦਾ, ਨਾ ਬਲੌਗ ਬਣਾਉਣ ਦਾ। ਇੱਕ ਸਿਰਫ ਧੱਕੇ ਜਿਹੇ ਤੇ ਬਣਾ ਦਿੰਦੇ ਆ ਦੂਏ ਤੀਏ ਦਿਨ। ਚਲੋ ਕੋਈ ਗੱਲ ਨਹੀਂ। ਆਹ ਦੇਖੋ, ਆਹ ਇਹ ਲੈ, ਆਪਣੇ ਵਾਲੇ ਦੋਏ ਆਹ ਫਿਰਦੇ ਨੇ, ਇੱਕ ਉਹ ਨਾਲ ਰਲ ਗਿਆ। ਆਹ ਲੱਗਿਆ ਬਾਈ ਦਾਣੇ ਪਾਉਣ ਤੇ ਕਬੂਤਰ ਤਾਂ ਫੇਰ ਦੋਨੇ ਉੱਚੇ ਲੰਘ ਗਏ। ਇਹ ਮੈਂ ਦੇਖਿਆ, ਹੁਣ ਅਸੀਂ ਸੋਚ ਕੇ ਆਏ ਤੇ ਵੀ ਘੰਟਾ ਕੁ ਬਸ ਕਬੂਤਰਾਂ ਤੇ ਲਾ ਕੇ ਗਰਾਊਂਡ 'ਚ ਜਾਣਾ, ਕਿਉਂਕਿ ਗੁਰੀ ਖੇਡਣ ਗਿਆ ਹੈ ਨਾ। ਤੇ ਸਾਨੂੰ ਪੱਕਾ ਪਤਾ ਹੁੰਦਾ ਜਿੱਦਣ ਸਾਨੂੰ ਕੰਮ ਹੁੰਦਾ, ਇਹਨਾਂ ਨੇ ਉਤਰਨਾ ਹੀ ਨਹੀਂ, ਨਹੀਂ ਉੜਨਾ ਨਹੀਂ। ਹੁਣ ਦੇਖ ਲਓ, ਉੱਪਰ ਨੂੰ ਜਾਈ ਜਾਂਦੇ ਨੇ ਦੋਏ, ਉਦਣ ਉੜੇ ਨਹੀਂ ਹੈਗੇ ਜਿੱਦਣ ਅਸੀਂ ਵਿਹਲੇ ਤੇ। ਬਸ ਬਸ, ਦਾਣੇ ਇੰਨੇ ਨਾ ਪਾਈਂ। ਆਹ ਦੇਖੋ ਲੈ, ਹੁਣ ਉੱਚੇ ਜਾਈ ਜਾਂਦੇ ਆ ਦੋਏ। ਡੰਡੇ ਟੌਰੀ ਵਾਲਾ, ਗੁਲਾਬੀ ਕੱਛ ਕਾਲੀ ਪੂੰਛ ਵਾਲਾ। ਚਲੋ ਕੋਈ ਚੱਕਰ ਨਹੀਂ, ਇਹਨਾਂ ਨੂੰ ਦਾਣੇ ਦੂਣੇ ਚੁਗਣ ਦਿਓ, ਪਾਣੀ ਪੂਣੀ ਪੀ ਲੈਣਗੇ, ਨਿਸ਼ਾ ਜੀ ਕਰਕੇ ਚੱਲਦੇ ਆ ਫਿਰ। ਲਓ ਵੀ, ਗੁਲਾਬੀ ਕੱਛ ਵਾਲਾ ਕਾਲੀ ਪੂੰਛ ਬੈਠਣ ਨੂੰ ਆਉਂਦਾ, ਬੱਚਾ ਉਹ ਫਿਰਦਾ, ਕਬੂਤਰ ਚੁਗ ਰਹੇ ਨੇ। ਆ ਜਾ, ਆ ਜਾ ਭਾਈ, ਤੂੰ ਬੈਠ ਤਾਂ ਬੱਚੇ ਨੇ ਬੈਠਣਾ। ਆ ਜਾ, ਆ ਜਾ, ਆ ਜਾ, ਇਹ ਆ ਜਾ। ਓਹੋ, ਟਾਂਗੀ ਨੀਵੀਂ ਨਹੀਂ ਹੈਗੀ। ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆ ਬੱਚਾ ਵੀ ਆ ਗਿਆ, ਬੱਚਾ ਵੀ ਆ ਗਿਆ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਚੱਲੀਏ ਫਿਰ। ਬੱਚਾ ਤਾਂ ਬਹਿ ਗਿਆ। ਆਹ ਗੁਲਾਬੀ ਕੱਛ ਵਾਲਾ ਵੀ ਤਿਆਰ ਹੈ ਬੈਠਣ ਨੂੰ। ਇਹ ਬੈਠ, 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 ਆਏਂ ਨਾ ਕਰ। ਚੱਲ ਓਕੇ ਆ ਜੱਸੇ, ਕੁੰਡਾ ਖੋਲ੍ਹ ਦੇ ਮੇਰਾ ਵੀਰ, ਚੱਲੀਏ ਫਟਾਫਟ ਗਰਾਊਂਡ 'ਚ ਨੂੰ, ਠੀਕ ਹੈ? ਟਾਂਗੀ ਫੜੇ ਲੈ, ਤਾਰ ਲਾ। ਦੇਖੀ ਉਹ ਕਿਧਰੇ ਨਹੀਂ ਉੱਡਦੇ। ਗਿਆ ਬੱਚਾ ਤਾਂ ਲੈ। ਇਹਨੂੰ ਲੈ ਜਾ ਕੋਲ ਨੂੰ ਬਸ, ਇਹ ਕੋਲ ਜਾਏ ਤੇ ਹੀ ਜਾਂਦਾ ਹੁੰਦਾ।
ਓਕੇ ਰਿਪੋਰਟ। ਚਲੋ ਬਾਈ, ਥੱਲੇ ਚੱਲੀਏ ਹੁਣ। ਸੱਚ ਇੱਕ ਵੀਰ ਦਾ ਮੈਸੇਜ ਆਇਆ ਤਾ ਨਾ ਵੀ ਰਾਣਵਾਂ ਤੋਂ ਕਬੂਤਰ ਲੰਘਿਆ। ਵੀਰੇ, ਇੱਥੇ ਤਾਂ ਨਹੀਂ ਕੋਈ ਆਇਆ, ਇੱਥੇ ਨਹੀਂ ਹੈਗਾ ਕੋਈ ਵੀ ਕਬੂਤਰ। ਜੇ ਬਾਕੀ ਪਤਾ ਲੱਗਿਆ ਮੈਂ ਵੀਡੀਓ ਵੀ ਪਾ ਦੂੰਗਾ, ਠੀਕ ਹੈ। ਤੇ ਚਲੋ ਹੁਣ ਚੱਲਦੇ ਆਂ ਫਿਰ ਥੱਲੇ ਨੂੰ ਆਪਾਂ। ਹੁਣ ਪਹੁੰਚ ਗਏ ਵੀ ਗਰਾਊਂਡ 'ਚ, ਖੇਡ ਰਹੇ ਆ ਜਵਾਕ। ਜੱਸਾ ਉਹ ਹੈ, ਗੁਰੀ ਉਹ ਦੂਜੇ ਪਾੜੇ 'ਚ ਖੜਾ, ਇੱਧਰ ਦੂਜੇ ਜਵਾਕ ਖੇਡ ਰਹੇ ਆ। ਗਰਾਊਂਡ 'ਚੋਂ ਪਹੁੰਚ ਗਏ ਬਾਈ ਘਰ, ਕਬੂਤਰਾਂ ਵੱਲ ਮਾਰ ਲਈਏ ਗੇੜਾ। ਮੀਂਹ ਅੱਜ ਫੇਰ ਨਹੀਂ ਆਇਆ, ਬੱਦਲ ਰੋਜ਼ ਹੋ ਜਾਂਦਾ ਹੈ, ਮੀਂਹ ਦੀ ਕੋਈ ਸੰਭਾਵਨਾ ਨਹੀਂ ਲੱਗਦੀ ਮੈਨੂੰ। ਤੇ ਥੋੜੇ ਜਿਹੇ ਦਾਣੇ ਸਿੱਟ ਦੇ ਮੁੱਠੀ ਕੁ। ਬੱਚੇ ਬੱਚੇ ਤੁਹਾਨੂੰ ਹੁਣ ਕੱਲ ਨੂੰ ਦਿਖਾਵਾਂਗੇ, ਠੱਲਾਂ ਠੁੱਲਾਂ ਜਿਹੀਆਂ ਪਾਉਣੀਆਂ, ਕਰਾਂਗੇ ਕੰਮ ਓਕੇ ਇਹਨਾਂ ਦਾ। ਤੇ ਦਾਣੇ ਦੂਣੇ ਪਾ ਦਈਏ। ਚਲੋ ਮਿਲਾਂਗੇ ਅਗਲੇ ਬਲੌਗ 'ਚ, ਮੈਂ ਕਹਿਣ ਲੱਗਿਆ ਤਾਂ ਅਗਲੇ ਚੈਨਲ 'ਚ। ਤੇ ਜੱਸੇ ਵਾਲਾ ਉੱਥੇ ਆਉਂਦੀ ਆ ਰੋਜ਼, ਆਪਣੇ ਰੀਲਾਂ ਵੀ ਆਉਂਦੀਆਂ ਤੇ ਬਲੌਗ ਵੀ ਆਉਂਦੇ ਨੇ। ਸਬਸਕ੍ਰਾਈਬ ਕਰ ਲਿਓ ਤੇ ਲਿੰਕ ਮੈਂ ਪਾਉਂਗਾ। ਨਲਾਇਕ ਯੂਟਿਊਬਰ ਜੱਸਾ। ਮਿਲਦੇ ਆ ਅਗਲੇ ਬਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।